ਆਹ ਸੋਫੇ ਦਾ ਦੇਖ ਲਓ ਵੀ 20,000 ਨੂੰ ਫੁੱਟ ਪੈਂਦਾ ਸੇਠ ਜੀ, ਤਾਂ ਹੀ ਇੰਨਾ ਮਹਿੰਗਾ ਤਿਆਰ ਹੁੰਦਾ ਇਹ ਸੋਫਾ ਜੀ।
20,000 ਫੁੱਟ ਕਿਹੜੇ ਹਿਸਾਬ ਨਾਲ ਪੈ ਗਿਆ ਜੀ? ਬਹੁਤ ਸਸਤਾ ਪੈਂਦਾ ਸੋਫਾ ਇਹ।
ਨਹੀਂ, ਮੈਂ ਤਾਂ ਸੁਣਿਆ ਸੀ, ਕਹਿੰਦੇ ਵੀ ਇੰਨੀ ਜਗ੍ਹਾ ਜੇਕਰ ਆਹ ਸੋਫੇ ਦੀ ਲੈਣੀ ਤਾਂ 20,000 ਦੀ ਮਿਲਦੀ ਹੈ।
ਇਹ ਸਾਰਾ 1,40,000 ਦਾ ਹੈਗਾ।
ਫੇਰ ਤਾਂ ਉਨੇ ਨੂੰ ਹੀ ਹੋ ਗਈ। ਹੁਣ ਆਹ ਦੇਖੋ, ਜਿੰਨੀ ਜਗ੍ਹਾ 'ਚ ਮੈਂ ਬੈਠਿਆ ਬਾਈ, ਇਹ ਇੰਨੀ ਕੁ ਜਗ੍ਹਾ 20,000 ਦੀ ਮਿਲਦੀ ਹੈ, ਜਿੰਨੀ ਜਗ੍ਹਾ 'ਚ ਮੈਂ ਬੈਠਿਆ ਜੀ।
ਨਹੀਂ, 20,000 ਦੀ ਕਿਹੜੇ ਹਿਸਾਬ ਨਾਲ ਹੋਈ? 1,40,000 ਦਾ ਸਾਰਾ ਸੋਫਾ ਹੈਗਾ।
ਹਾਂਜੀ।
ਸੋਫੇ ਦੇ ਨਾਲ ਬੈੱਡ ਹੈ, ਬੈੱਡਾਂ ਨਾਲ ਗੱਦੇ ਨੇ, ਗੱਦਿਆਂ ਨਾਲ ਡਾਈਨਿੰਗ ਟੇਬਲ ਹੈ। 1,40,000 ਦਾ ਸਾਰਾ ਪੈਕੇਜ ਹੈ ਇਹ।
ਨਹੀਂ, ਦੁਬਾਰੇ ਦੁਬਾਰੇ ਗਿਣਾਇਓ ਜੀ।
1,40,000 ਦਾ ਪੈਕੇਜ ਹੈ। 9 ਸੀਟ ਵੱਡਾ 11 ਸੀਟਾਂ ਵਾਲਾ ਸੋਫਾ ਹੈਗਾ।
ਆਹ ਸਾਰਾ ਸੋਫਾ ਜੀ?
ਸਾਰਾ ਸੋਫਾ ਟੇਬਲ ਨਾਲ ਹੈਗਾ। ਨਾਲ ਆ ਬੈੱਡ ਹੈ, ਬੈੱਡਾਂ ਨਾਲ ਗੱਦੇ ਨੇਗੇ।
ਠੀਕ ਹੈ ਜੀ।
ਨਾਲ ਆ ਉਹ ਡਾਈਨਿੰਗ ਟੇਬਲ ਆ 6 ਕੁਰਸੀਆਂ ਵਾਲਾ।
ਇਹ ਅੱਛਾ ਜੀ, ਮਤਲਬ ਪੈਕੇਜ ਹੈ ਇਹ ਸਾਰਾ 1 ਲੱਖ 'ਚ।
1,40,000 ਰੁਪਏ ਦਾ ਪੈਕੇਜ ਹੈ। ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਹੈ। ਆਨਲਾਈਨ 1000 ਰੁਪਏ ਬੁਕਿੰਗ ਹੈ।
ਨਹੀਂ, ਫਿਰ ਉਹ ਉਹੀ ਲੋਕਾਂ ਨੇ ਡਰਾ ਰੱਖਿਆ, ਕਹਿੰਦੇ 20,000 ਨੂੰ ਫੁੱਟ ਮਿਲਦਾ ਜੀ।
ਉਹ ਤਾਂ ਐਵੇਂ ਮਰੀ ਜਾਂਦੇ ਨੇ ਲੋਕ ਜੀ ਗੱਲਾਂ, ਲੋਕਾਂ ਦੀਆਂ ਗੱਲਾਂ 'ਚ ਤੁਸੀਂ ਕਿੱਥੇ ਆ ਗਏ?
ਨਹੀਂ, 20,000 ਨੂੰ ਸੀਟ ਤਾਂ ਮਿਲਦੀ ਹੋਊਗੀ।
20,000 ਨੂੰ ਸੀਟ ਕਿਹੜੇ ਹਿਸਾਬ ਨਾਲ ਪੈ ਗਈ? 1,40,000 ਤੁਸੀਂ ਦਿੰਦੇ ਹੋ, 12 ਸੀਟਾਂ ਵਾਲਾ ਇਕੱਲਾ ਸੋਫਾ ਹੈਗਾ।
ਨਹੀਂ, ਤੁਹਾਡੇ ਤਾਂ ਬਹੁਤ ਸਸਤਾ ਪੈ ਗਿਆ ਜੀ, ਮੈਂ ਤਾਂ ਮਾਰਕੀਟ ਦੀ ਗੱਲ ਕਰ ਰਿਹਾ, ਮਾਰਕੀਟ ਦੇ।
ਨਹੀਂ, ਮਾਰਕੀਟ ਦਾ ਨਹੀਂ ਆਪਾਂ ਕੁਛ ਕਹਿ ਸਕਦੇ, ਮਾਰਕੀਟ ਕੀ ਰੇਟ ਦਿੰਦੀ ਹੈ। ਆਪਣਾ ਰੇਟ 1,40,000 ਹੈ।
ਹੁਣ ਇਹ ਤਾਂ ਨਹੀਂ ਵੀ ਬਾਅਦ ਚੋਂ ਕਦੇ ਵੀ ਆਹ ਕੱਟ ਲਾਂਗੇ ਵਿੱਚੋਂ?
ਵਿੱਚ ਹੀ ਇਹ ਕੱਟਾਂਗੇ ਕਿਉਂ?
ਸਾਰਾ ਕੁਝ ਵਿੱਚ ਹੀ। ਡਿਲੀਵਰੀ ਦਵਾਂਗੇ ਨਾਲ ਹੀ?
ਡਿਲੀਵਰੀ ਪੂਰੇ ਪੰਜਾਬ 'ਚ ਫ੍ਰੀ ਹੈ।
ਡਿਲੀਵਰੀ ਪੂਰੇ ਪੰਜਾਬ 'ਚ ਫਰੀ ਹੈ। ਇਹ ਨਹੀਂ ਹੈਗਾ ਵੀ ਇਹ ਸੋਫੇ ਨੂੰ ਕੁਛ ਹੋ ਜਾਊਗਾ। ਕਿੰਨੇ ਸਾਲ ਦੀ ਗਾਰੰਟੀ ਇਹਦੀ?
5 ਸਾਲ ਦੀ ਗਾਰੰਟੀ ਹੈ।
5 ਸਾਲ ਦੀ ਸੋਫੇ ਦੀ ਗਾਰੰਟੀ ਹੈ। ਬਾਕੀ ਇਹ ਸੋਫੇ ਡਿਮਾਂਡ ਵਾਲੀ ਸੀ, ਸੇਠ ਜੀ ਨੇ ਸਿੱਧੀ ਪੈਕੇਜ ਦੇ ਵਿੱਚ ਹੀ ਲਾਤਾ ਇਹ ਸੋਫਾ।